ਜਿਹੜਾ ਇੱਕ ਲੰਮਾ ਗੈਪ ਰਿਹਾ ਉਹ ਤੁਸੀਂ ਕਿੱਥੇ ਚਲੇ ਗਏ ਫਿਰ ਉਸ ਦਰਮਿਆਨ ਬਾਜੀ ਇਸੇ ਤਰ੍ਹਾਂ ਮਾੜੇ ਮੋٹے ਲਾਈਵ ਸ਼ੋਅ ਵਗੈਰਾ ਕਰਦੇ ਰਹੇ ਆ ਉਹ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਦੌਰ ਜਿਹੜਾ ਸਾਡਾ ਸੀ ਸਾਡੀ ਜਿਹੜੀ ਇੱਕ ਪਛਾਣ ਬਣੀ ਸੀ ਉਹ ਡੀਵੀਡੀ ਤੇ ਸੀੜੀਆਂ ਤੋਂ ਬਣੀ ਸੀ ਔਰ ਅਸੀਂ ਆਪਣੀਆਂ ਕੈਸਟਾਂ ਤੋਂ ਹਟ ਹੋਏ ਆਂ ਔਰ ਸਾਰਾ ਜਲੰਧਰ ਸ਼ਹਿਰ ਜਿਹੜਾ ਮੈਂ ਤੁਰ ਕੇ ਗਾਇਆ ਹਾਂ ਸਟਰਗਲ ਕਰਕੇ ਕੋਈ ਕਿਸੇ ਕਲਾਕਾਰ ਦੇ ਦਫ਼ਤਰ ਚਲੇ ਜਾਣਾ ਸ਼ੌਂਕ ਬੜਾ ਸੀ ਲੁਧਿਆਣੇ ਆਉਂਦਾ ਰਹੇ ਟ੍ਰੇਨਾਂ 'ਚ ਬੈਠ ਬੈਠ ਕੇ ਚੰਕੀਲਾ ਜੀ ਦੇ ਦਫਤਰ ਹੁੰਦੇ ਸੀ ਉਦੋਂ ਮਾਨਕ ਸਾਹਿਬ ਦਾ ਦਫਤਰ ਅੱਛਾ ਤੁਸੀਂ ਕਾਫੀ ਪੁਰਾਣੇ ਬਿਲਕੁਲ ਜੀ ਉਦੋਂ ਆ ਕੇ ਬਸ ਲੱਗੇ ਰਹਿਣਾ ਭਾਜੀ ਕੋਈ ਦਿਓ ਮੌਕਾ ਸਾਨੂੰ ਕਮੇਟੀ ਦਾ ਰੂਪ ਬਦਲਿਆ ਹੁਣ ਇੰਨੇ ਸਾਲਾਂ ਦੇ ਵਿੱਚ ਦੇਖਿਆ ਤੁਸੀਂ ਕਿਉਂਕਿ ਇਹ ਆਮ ਜ਼ਿੰਦਗੀ ਦੇ ਵਿੱਚੋਂ ਕਮੇਟੀ ਕਰਕੇ ਕਮੇਟੀ ਦੇ ਵਿੱਚ ਅਸ਼ਲੀਲਤਾ ਹੋਣ ਲੱਗਦਾ ਪ੍ਰੋਸੀਜਰ ਹੀ ਬਹੁਤ ਜ਼ਿਆਦਾ ਇਹ ਅਸ਼ਲੀਲ ਡਬਲ ਡਬਲ ਮੀਨਿੰਗ ਚੀਜ਼ਾਂ ਹੋ ਗਈਆਂ ਅਸੀਂ ਉਹ ਕਰਦੇ ਨਹੀਂ ਆ ਟਾਈਮ ਲੰਬਾ ਨਹੀਂ ਹੁੰਦਾ ਹੂੰ ਗਾਣਾ ਜਾਂ ਕਮੇਡੀ ਸਾਫ ਸੁਥਰੀ ਹੋਵੇ ਤਾਂ ਬਹੁਤ ਲੰਮੇ ਸਮੇਂ ਤੱਕ ਚੱਲਦੀ ਆ ਕਦੋਂ ਦੀਆਂ ਸਾਡੀਆਂ ਸੀੜੀਆਂ ਬੰਦ ਹੋਈਆਂ ਆਉਣੀਆਂ ਲੇਕਿਨ ਮੈਂ ਸਦਕੇ ਜਾਵਾ ਪੰਜਾਬੀ ਆਵਾਮ ਦੀ ਅੱਜ ਵੀ ਉਨੀ ਮੁਹੱਬਤ ਕਰਦੇ ਆ ਕਿੰਨੀ ਮਨ ਨੂੰ ਖੁਸ਼ੀ ਹੁੰਦੀ ਪਾਜੀ 에ਰਪੋਰਟਾਂ ਦੇ ਅੱਜ ਵੀ ਉਤਰੀਦਾ ਅੱਜ ਵੀ ਜਿਹੜੇ ਉੱਥੇ ਕੈਨੇਡਾ ਦੇ ਵਿੱਚ ਜਾਂ ਕਿਤੇ ਵੀ ਉਤਰ ਜਾਈਏ ਜਿੱਥੇ ਪੰਜਾਬੀ ਖੜਾ ਉਹ ਪੋਟੂ ਸ਼ਾਹ ਨੂੰ ਜ਼ਰੂਰ ਜਾਣਦਾ ਮਰਲੀਏ ਮਾਨ ਵਾਲੀ ਗੱਲ ਆ ਕਿ ਲਾਈਵ ਕਰਨਾ ਪਾਜੀ ਬਹੁਤ ਔਖਾ ਲਾਈਵ ਖੜ ਕੇ ਲੱਖ ਬੰਦੇ ਮੁਰੇ ਬੋਲਣਾ ਬਹੁਤ ਔਖਾ ਭਾਜੀ ਲਾਈਵ ਹਰ ਇੱਕ ਬੰਦੇ ਦੇ ਵਸ ਦਾ ਕੰਮ ਨਹੀਂ ਕਰ ਲੈਣਾ ਖੜ ਕੇ ਇਹ ਤੁਸੀਂ ਤੁਸੀਂ ਐਕਟਿਵਲੀ ਜੇ ਮੈਂ ਗੱਲ ਕਰਾਂ 2007 ਤੱਕ ਕੀਤੀ ਆ ਪੋਕਾਸਟਾਂ ਦਾ ਜਿਹੜਾ ਦੌਰ ਰਿਹਾ ਇਹ ਅਮਰੀਕਾ ਦਾ 10 ਤੱਕ ਆਉਂਦਾ ਰਿਹਾ ਜੀ 10 ਤੱਕ ਰਿਹਾ ਹਾਂ 10 ਤੱਕ ਰਿਹਾ ਜੀ ਉਦੋਂ ਫਿਰ ਇਹ ਟ੍ਰੈਂਡੀ ਚੇਂਜ ਹੋ ਗਿਆ ਸਾਰਾ ਹਮ ਅਗਰ ਡੀਵੀਡੀ ਸੀਡੀਆਂ ਆਉਂਦੀ ਰਹਿੰਦੀ ਤੇ ਹੁਣ ਤੱਕ ਹਾਜ਼ਰੀ ਵਧੀਆ ਟੰਗਣਾ ਲੱਗਦੀ ਰਹਿਣਾ ਤੇ क्रेज ਬੜਾ ਹੁੰਦਾ ਸੀ ਆਡੀਅנס ਨੂੰ ਆਬਾਮ ਨੂੰ क्रेज ਹੋਣਾ ਵੀ ਸਾਲ ਬਾਅਦ ਸੀਡੀ ਆਉਣੀ ਆ ਤੇ ਦੇਖਣੀ ਆ ਪਰ ਸਥਾਪਤ ਬਹੁਤ ਕਮੇਡੀਅਨ ਉਦੋਂ ਵੀ ਰਹੇ ਨੇ ਹੈਨਾ ਚਾਹੇ ਜਸਵਿੰਦਰ ਭੱਲਾ ਜੀ ਹੋਣ ਜਾਂ ਜਿਹੜੇ ਉਸ ਸਮੇਂ ਦੇ ਵਿੱਚ ਕੈਸਟਾਂ ਦੇ ਦੌਰ ਦੇ ਵਿੱਚ ਚੱਲ ਰਹੀ ਸੀ ਆ ਸੀਡੀ ਪਰ ਤੁਹਾਡਾ ਜਦੋਂ ਜਦੋਂ ਤੁਸੀਂ ਐਂਟਰੀ ਮਾਰੀ ਆ ਮੈਨੂੰ ਲੱਗਦਾ ਕਿ ਇੱਕ ਵੱਖਰਾ ਮੁਕਾਮ ਬਣਿਆ ਮੈਂ ਦੱਸਣਾ ਚਾਹੁੰਨਾ ਬੇਦੀ ਸਾਹਿਬ ਇਹ ਟਾਈਮ ਲੰਮਾ ਨਹੀਂ ਹੁੰਦਾ ਗਾਣਾ ਜਾਂ ਕਮੇਡੀ ਸਾਫ ਸੁਥਰੀ ਹੋਵੇ ਤਾਂ ਬਹੁਤ ਲੰਮੇ ਸਮੇਂ ਤੱਕ ਚੱਲਦੀ ਆ ਕਦੋਂ ਦੀਆਂ ਸਾਡੀਆਂ ਸੀੜੀਆਂ ਬੰਦ ਹੋਈਆਂ ਆਉਣੀਆਂ ਲੇਕਿਨ ਮੈਂ ਸਦਕੇ ਜਾਵਾ ਪੰਜਾਬੀ ਆਵਾਮ ਦੀ ਅੱਜ ਵੀ ਉਨੀ ਮੁਹੱਬਤ ਕਰਦੇ ਆ ਜੇ ਕਿਤੇ ਬੈਰੀਅਲ ਤੋਂ ਲੰਘ ਜਾਵੇ ਉਹ ਪੈਸੇ ਨਹੀਂ ਲੈਂਦੇ ਗੱਲ 50 100 ਦੀ ਨਹੀਂ ਆ ਗੱਲ 50 100 ਹੁਣ ਵੀ ਹੁੰਦਾ ਉਦਾਂ ਆ ਹੁਣ ਵੀ ਮੈਂ ਤੁਹਾਨੂੰ ਦੱਸਦਾ ਥੋੜਾ ਦਿਨ ਪਹਿਲਾਂ ਅਸੀਂ ਇਹ ਰੈਸਟੋਰੈਂਟ ਤੇ ਕੋਈ ਬਾਹਰੋਂ ਸਾਡੇ ਗੈਸਟ ਆ ਸੀ ਅਸੀਂ ਬੈਠੇ ਹੋਏ ਤੇ ਚਾਹ ਪਾਣੀ ਪੀ ਰਹੇ ਆਂ ਤੇ ਕੁਝ ਫੈਨ ਸਾਈਨਿੰਗ ਫੋਟੋ ਖਿਚਾ ਕੇ ਮਰਨਾ ਚਲੇਗਾ ਆਈ ਥਿੰਕ ਚਲ ਕੇ ਲੇਕਿਨ ਬਾਅਦ ਚ ਮੈਨੂੰ ਪਤਾ ਲੱਗਾ ਬਿੱਲ ਸਾਰਾ ਪੇ ਕਰ ਗਏ ਵਾਹ ਜੀ ਵਾਹ ਅੱਛਾ ਕਿੰਨੀ ਮਨ ਨੂੰ ਖੁਸ਼ੀ ਹੁੰਦੀ ਪਾਜੀ 에ਰਪੋਰਟਾਂ ਤੇ ਅੱਜ ਵੀ ਉਤਰੀ ਦਾ ਅੱਜ ਵੀ ਜਿਹੜੇ ਉੱਥੇ ਕੈਨੇਡਾ ਦੇ ਵਿੱਚ ਜਾਂ ਕਿਤੇ ਵੀ ਉਤਰ ਜਾਈਏ ਜਿੱਥੇ ਪੰਜਾਬੀ ਖੜਾ ਉਹ ਪੋਟੂ ਸ਼ਾ ਨੂੰ ਜ਼ਰੂਰ ਜਾਣਦਾ ਮੇਰੇ ਲਈ ਮਾਨ ਵਾਲੀ ਗੱਲ ਆ ਹੂੰ ਮੈਨੂੰ ਮਾਰਕੀਟ ਨੇ ਬੇਸ਼ੱਕ ਆਊਟ ਕਰ ਦਿੱਤਾ ਲੇਕਿਨ ਪੰਜਾਬੀਆਂ ਨੇ ਆਪਣੇ ਦਿਲਾਂ ਚੋਂ ਨਹੀਂ ਕੀਤਾ ਮੈਂ ਇਦਾਂ ਇਦਾਂ ਕਿਉਂ ਲੱਗਦਾ ਕਿ ਮਾਰਕੀਟ ਨੇ ਆਊਟ ਕਰਤਾ ਪਤਾ ਨਹੀਂ ਬਾਜੀ ਮੈਂ ਇੰਡਸਟਰੀ ਤੁਹਾਡੇ ਸਾਹਮਣੇ ਆ ਹੈਗਾ ਇੰਡਸਟਰੀ ਚ ਗਰੂਪੀਜ਼ਮ ਮੰਨਦੇ ਹੋ ਦੇਖੋ ਜੀ ਚੱਲਦਾ ਹੀ ਪਿਆ ਸਾਰਾ ਦਿਖ ਰਿਹਾ ਉਹਦੇ ਵਿੱਚ ਤੁਸੀਂ ਦੇਖ ਰਹੇ ਮੇਰੇ ਨਾਲ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਸਟਾਰ ਕਾਸਟ ਦੇ ਵਿੱਚ ਮੈਂ ਓਕੇ ਹੋਇਆ ਲੇਕਿਨ ਤੀਜੇ ਦਿਨ ਚੌਥੇ ਦਿਨ ਲਾਪਤਾ ਜਵਾਬ ਹੂੰ ਕਈ ਮੈਂ ਪੈਡੂਸਰ ਕਈ ਦੋਸਤ ਹੁੰਦੇ ਆ ਉਹ ਮੈਨੂੰ ਸੈੱਟ ਤੇ ਭੇਜ ਦਿੰਦੇ ਆਪਣੀ ਮੂਵੀ ਤੇ ਡਾਇਰੈਕਟਰ ਨੂੰ ਪਤਾ ਨਹੀਂ ਹੁੰਦਾ ਭੋਟੂ ਛਾ ਰਿਹਾ ਔਰ ਇਹ ਕਿਸ ਤਰ੍ਹਾਂ ਮੂਵੀ ਬਣ ਰਹੀ ਸੀ ਆਪਾਂ ਨਾਂ ਨਹੀਂ ਲੈਣਾ ਕਿਸੇ ਦਾ ਆ ਆਜੋ ਆਜੋ ਬਸ ਤੁਸੀਂ ਆ ਜਾਓ ਜੀ ਤੁਹਾਡਾ ਕਰੈਕਟਰ ਹੈ 10 ਦਿਨ ਦਾ ਹੈਗਾ ਕਪੜੇ-ਕੁਪੜੇ ਨਾਲ ਲਿਆ ਜਦੋਂ ਪਹੁੰਚੇ ਹਾਂ ਚੰਡੀਗੜ੍ਹ ਤੋਂ ਵੀ ਅੱਗੇ 20-25 ਕਿਲੋਮੀਟਰ ਦੂਰ ਉੱਥੇ ਜਾ ਕੇ ਸ਼ਾਮ ਨੂੰ ਮੈਂ ਕਿਹਾ ਹਾਂ ਜੀ ਦੱਸੋ ਜੀ ਕੀ ਕਰੈਕਟਰ ਹੈ ਸਕ੍ਰਿਪਟ ਲਿਆਓ ਇਹ ਉਹ ਤੁਹਾਡਾ 10 ਦਿਨ ਬਾਅਦ ਆ ਜੀ 2 ਸਾਲ ਹੋ ਗਏ ਉਸ ਗੱਲ ਨੂੰ 10 ਦਿਨ ਅੱਜ ਆਉਂਦੇ 10 ਦਿਨ ਨਹੀਂ ਹੋਏ ਹੋਈ ਨਹੀਂ 10 ਦਿਨ ਸੋ ਕੋਈ ਗੱਲ ਨਹੀਂ ਮੈਂ ਸੋਸ਼ਲ ਮੀਡੀਆ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਖਾਸ ਕਰਕੇ ਤੁਹਾਡੇ ਚੈਨਲ ਦਾ ਵੀ ਕਿ ਤੁਸੀਂ ਬਹੁਤ ਕੁਝ ਅੱਗੇ ਲੈ ਕੇ ਆ ਰਹੇ ਹੋ ਸੋਸ਼ਲ ਮੀਡੀਆ ਦੇ ਜਿਹਦੇ ਅੰਦਰ ਜੋ ਵੀ ਕਲਾ ਸੀ ਜਿੱਥੇ ਵੀ ਕੋਈ ਬੈਠਾ ਹੋਇਆ ਅੱਜ ਉਹ ਦਰਸ਼ਕਾਂ ਤੱਕ